ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਭਰ ਦੇ ਵਿੱਚ ਅੱਜ ਪਾਵਰਕਾਮ ਦੇ ਦਫ਼ਤਰਾਂ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਇਕੱਠੀਆਂ ਹੋਈਆਂ। ਮਾਵਾਂ ਭੈਣਾਂ ਦਾ ਜਮਾਵੜਾ, ਕਿਸਾਨਾਂ ਮਜ਼ਦੂਰਾਂ ਦਾ ਜਮਾਵੜਾ ਤੁਸੀਂ ਵੇਖ ਰਹੇ ਜੇ। ਭਗਵੰਤ ਮਾਨ ਨੂੰ ਤੇ ਨਰਿੰਦਰ ਮੋਦੀ ਜੀ ਨੂੰ ਦੱਸਣਾ ਚਾਹੁੰਦੇ ਆ ਵੀ ਤੁਸੀਂ ਬਾਰ-ਬਾਰ ਥੁੱਕ ਕੇ ਚੱਟਦੇ ਪਿੱਛੇ ਬੈਕ ਸਾਈਡ ਤੇ ਜਾਂਦੇ ਜੇ। 2020 ਐਕਟ ਤੁਹਾਂ ਰੱਦ ਕੀਤਾ ਸੀ, 23 ਲੈ ਕੇ ਆਏ, ਹੁਣ 25, ਪਹਿਲਾਂ ਪਹਿਲਾਂ ਹੀ 25 ਤੋਂ ਇਹਦਾ ਭੋਗ ਪਾ ਕੇ ਪ੍ਰਾਈਵੇਟ ਥਾਂ ਦੇਣ ਦੇ ਜਿਹੜੀ ਤੁਹਾਡੀ ਤਿਆਰੀ ਆ, ਉਹਦੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨੇ ਅੱਜ ਚੀਫ ਦਫ਼ਤਰਾਂ ਤੇ, ਐਸਈ ਦਫ਼ਤਰਾਂ ਤੇ, ਐਕਸੀਅਨ ਦਫ਼ਤਰਾਂ ਤੇ ਲੱਖਾਂ ਦੀ ਗਿਣਤੀ 'ਚ ਪੰਜਾਬ 'ਚੋਂ ਸੰਗਤ ਬਾਹਰ ਨਿਕਲੀ ਆ। ਧਰਨੇ ਦੇ ਕੇ ਹਰ ਹਾਲ ਦੇ ਵਿੱਚ ਪਬਲਿਕ ਦਾ ਅਦਾਰਾ ਬਚਾਉਣ ਦਾ ਹੋਕਾ ਦਿੱਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਚਾਇਤਾਂ ਤੋਂ ਪਿੰਡ-ਪਿੰਡ ਮਤੇ ਪਵਾਵਾਂਗੇ, ਬੇਨਤੀਆਂ ਕਰਾਂਗੇ ਵੀ ਬਿਜਲੀ ਜਿਹੜੀ ਉਹ ਕਾਂਗਰਸੀ ਦੇ ਘਰ ਵੀ ਜਗਣੀ ਆ, ਬਿਜਲੀ ਜਿਹੜੀ ਉਹ ਅਕਾਲੀ ਦੇ ਘਰ ਵੀ ਜਗਣੀ ਆ, ਬਿਜਲੀ ਭਾਜਪਾ ਦੇ ਘਰ ਵੀ ਜਗਣੀ ਆ, ਆਮ ਆਦਮੀ ਦੇ ਘਰ ਵੀ ਜਗਣੀ ਆ। ਕਿਸਾਨ ਮਜ਼ਦੂਰ ਨੂੰ ਕੱਲਾ ਭੱਠੀ ਦੇ ਵਿੱਚ ਨਾ ਝੋਕੀਏ, ਅਸਲ ਦੇ ਵਿੱਚ ਇਸ ਲੜਾਈ ਨੂੰ ਸਾਰੇ ਇੱਕ ਹੋ ਕੇ ਲੜੀਏ, ਤਾਂ ਜੋ ਪਬਲਿਕ ਦੇ ਅਦਾਰੇ ਪਹਿਲੇ ਜਿਹੜੇ ਚਲੇ ਗਏ ਉਹ ਹੀ ਨਹੀਂ ਭੁੱਲਦੇ, ਤੇ ਜੇ ਇਹ ਵੀ ਚਲੇ ਗਿਆ ਤੇ ਫਿਰ ਭਾਈ ਇਹਨਾਂ ਦਫ਼ਤਰਾਂ ਦੇ ਵਿੱਚ ਤੁਹਾਨੂੰ ਕਿਸੇ ਵੜਨ ਨਹੀਂ ਦੇਣਾ। ਬਿਜਲੀ 16 ਰੁਪਏ ਯੂਨਿਟ ਤੋਂ ਸ਼ੁਰੂ ਹੋਣੀ ਜੇ, ਬੰਬੀਆਂ ਦੀ ਵੀ, ਘਰ ਦੀ ਵੀ, ਫੈਕਟਰੀ ਤੇ ਵੀ, ਸਾਰੇ ਥਾਂ ਤੇ ਪਹਿਲਾਂ ਪੈਸੇ ਭਰ ਕੇ ਫਿਰ ਜਿਹੜੇ ਆ ਬਿਜਲੀ ਬਾਲਾਂਗੇ। ਸੋ ਆਓ, ਇਹ ਮੀਂਹ ਮੂੰਹ ਦੀ ਇਹਨਾਂ ਨੇ ਪਰਵਾਹ ਨਹੀਂ ਕੀਤੀ, ਬਾਵਜੂਦ ਇਹਦੇ ਵੱਡੀ ਗਿਣਤੀ 'ਚ ਨਿਕਲੇ ਆ, ਤੇ ਆਓ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੁਹਿੰਮ ਹੋਰ ਵੱਡੀ ਕਰੀਏ। ਧੰਨਵਾਦ।